ਆਸਟ੍ਰੇਲੀਆ ਤੋਂ ਆਏ ਐਨ ਆਰ I ਨਾਲ ਲੁੱਟ ਖੋਹ ਦੇ ਮਾਮਲੇ ਵਿੱਚ ਪੁਲਿਸ ਵੱਲੋਂ ਚਾਰ ਅਪਰਾਧੀਆਂ ਨੂੰ ਹਿਰਾਸਤ ਵਿੱਚ ਲਿਆ ਗਿਆ ਹੈ ਅਤੇ ਅੱਜ ਹਿਰਾਸਤ ਲਏ ਜਾਣ ਤੋਂ ਬਾਅਦ ਪੁਲਿਸ ਵੱਲੋਂ ਕੀਤੀ ਗਈ ਪ੍ਰੈਸ ਕਾਨਫਰੰਸ ਵਿੱਚ ਅ, ਵੱਡੇ ਖੁਲਾਸੇ ਕੀਤੇ ਗਏ ਹਨ। ਆਓ ਵੇਖੀਏ ਪ੍ਰੈਸ ਕਾਨਫਰੰਸ ਦੌਰਾਨ ਪੁਲਿਸ ਅਫਸਰਾਂ ਵੱਲੋਂ ਕੀ ਕਿਹਾ ਗਿਆ।
ਕੀ ਮਾਮਲਾ ਸਰ, ਪ੍ਰੈਸ ਕਾਨਫਰੰਸ ਜਿਹੜੀ ਤੁਸੀਂ
ਮਿਤੀ ਸੱਤ ਚਾਰ ਨੂੰ ਇੱਕ ਟੂਰਿਸਟ ਸੀ, ਬੇਸਿਕਲੀ ਉਹ ਆਸਟ੍ਰੇਲੀਆ ਦੇ ਆ, ਵੈਸਟ ਆਸਟ੍ਰੇਲੀਆ ਨੂੰ ਬਿਲੋਂਗ ਕਰਦੇ ਆ, ਮਿਸਟਰ ਕਿਊਕਨ।
ਜੀ।
ਉਹ ਅਨੰਦਪੁਰ ਸਾਹਿਬ ਆਏ ਸੀ ਤੇ ਉਹ ਰੇਲਵੇ ਲਾਈਨਾਂ ਤੇ ਕਦੇ ਸ਼ਾਇਦ ਉਹ ਸਮੋਕਿੰਗ ਵਗੈਰਾ ਕਰਨ ਲਈ ਚਲੇ ਗਏ ਤੇ ਉੱਥੇ ਉਹਨਾਂ ਨੂੰ ਕੁਝ ਅਨਨਾਊਨ, ਅਪਰੋਕਸੀਮੇਟ ਦਸ ਆਦਮੀ ਲਿਖਿਆ ਉਹਨਾਂ ਨੇ, ਉਹ ਉਹਨਾਂ ਨੂੰ ਮਿਲੇ ਤੇ ਉਹਨਾਂ ਨੇ ਉਹਦੇ ਨਾਲ ਮਾਰਕੁੱਟ ਕੀਤੀ ਅਤੇ ਉਹਨਾਂ ਦਾ ਜਿਹੜਾ ਸਮਾਨ ਸੀ ਉਹ ਖੋਹ ਲਿਆ ਤੇ ਜਿਹਦੇ 'ਚ ਕਾਫੀ ਸਮਾਨ ਸੀ ਉਹਨਾਂ ਦਾ।
ਜੀ।
ਉਸ ਤੋਂ ਬਾਅਦ ਉਹਨਾਂ ਨੂੰ ਉੱਥੇ ਇੱਕ ਪ੍ਰਾਈਵੇਟ ਆਦਮੀ ਗੁਰਵਿੰਦਰ ਸਿੰਘ, ਉਹ ਸਿਵਲ ਹਸਪੀਟਲ ਲੈ ਗਿਆ ਤੇ ਸਾਨੂੰ ਕਰੀਬ ਕਰੀਬ ਦਸ ਵਜੇ ਸਾਨੂੰ ਇਤਲਾਹ ਮਿਲ ਗਈ ਸੀ ਸੱਤ ਤਰੀਕ ਨੂੰ। ਤੇ ਉਸ ਤੋਂ ਬਾਅਦ ਉਹ ਡਾਕਟਰ ਸਾਹਿਬ ਤੋਂ ਉਹਨਾਂ ਦੀ ਫਿਟਨੈਸ ਦੇ ਮੁਤੱਲਕ ਪਤਾ ਕੀਤਾ ਤੇ ਉਹ ਅਨਫਿਟ ਸੀ। ਕੱਲ੍ਹ ਫਿਰ ਉਹਨਾਂ ਦਾ ਫਿਟਨੈਸ ਲੈ ਕੇ ਉਹਨਾਂ ਦੀ ਸਟੇਟਮੈਂਟ ਰਿਕਾਰਡ ਕੀਤੀ ਤੇ ਡਕੈਤੀ ਸੈਕਸ਼ਨ ਜਿਹੜੀਆਂ ਹੈਗੀਆਂ ਉਹਦੇ ਤਹਿਤ ਅਸੀਂ ਤਿੰਨ ਸੌ ਦਸ ਮੁਕੱਦਮਾ ਦਰਜ ਕਰਕੇ ਜਿਹੜੀ ਤਫਤੀਸ਼ ਸ਼ੁਰੂ ਕੀਤੀ। ਤੇ ਡਿਊਰਿੰਗ ਇਨਵੈਸਟੀਗੇਸ਼ਨ ਅਸੀਂ ਚਾਰ ਜਿਹੜੇ ਇਹਦੇ 'ਚ ਅਕਿਊਜ਼ਡ ਹੈ ਮਦਈ ਦੀ ਸ਼ਨਾਖਤ ਤੇ ਤੇ ਔਰ with the help of civilian citizen ਅਸੀਂ ਉਹਨਾਂ ਨੂੰ ਐਪਰੀਹੈਂਡ ਕਰਕੇ ਅਰੈਸਟ ਕਰ ਲਿਆ ਤੇ ਉਹਨਾਂ ਕੋਲੋਂ ਰੋਬਰੀ ਕੀਤਾ ਹੋਇਆ ਜਿਹੜਾ ਸਮਾਨ ਸੀ, ਥ੍ਰੀ ਆਰਟੀਕਲਸ, ਤਿੰਨ ਚੀਜ਼ਾਂ ਬਰਾਮਦ ਕਰ ਲਈਆਂ ਵੱਖ-ਵੱਖ ਬੰਦਿਆਂ ਤੋਂ।
ਜੀ।
ਤੇ ਹੁਣ ਅਸੀਂ ਜਿਹੜੇ ਇਹਨਾਂ ਦੇ ਸਾਥੀ ਹਨ, ਉਹਨਾਂ ਦੇ ਕੋਈ ਪਰਮਾਨੈਂਟਲੀ ਐਡਰੈਸ ਜਾਂ ਨਾਮ ਪਤਾ ਨਹੀਂ ਇਹਨਾਂ ਨੂੰ ਹਜੇ ਤੱਕ ਮਾਲੂਮ ਹੈ। ਫਿਰ ਵੀ ਅਸੀਂ ਇਹਨਾਂ ਦਾ ਅੱਜ ਕੋਰਟ ਦੇ ਵਿੱਚ ਪੇਸ਼ ਕਰਕੇ ਪੁਲਿਸ ਰਿਮਾਂਡ ਲਵਾਂਗੇ ਅਤੇ ਹੋਰ ਬਰਾਮਦਗੀ ਕਰਵਾਉਣ ਅਤੇ ਇਹਨਾਂ ਦੇ ਸਾਥੀਆਂ ਦੇ ਨਾਮ ਪਤਾ ਅਤੇ ਉਹਨਾਂ ਦੇ ਐਡਰੈਸ ਪਤਾ ਕਰਾਂਗੇ ਤੇ ਹੋਰ ਇਹਨਾਂ ਨੇ ਕਿਹੜੀਆਂ ਇਹੋ ਜਿਹੀ ਵਾਰਦਾਤਾਂ ਕੀਤੀਆਂ ਉਹਦੇ ਬਾਰੇ ਵੀ ਪਤਾ ਕੀਤਾ ਜਾਊਗਾ। ਤੇ ਅੱਜ ਇਹਨਾਂ ਨੂੰ ਕੋਰਟ 'ਚ ਪੇਸ਼ ਕੀਤਾ ਜਾ ਰਿਹਾ।
ਮਾਮਲਾ ਜਿਹੜਾ ਦਸ
ਅਨਨਾਊਨ ਦਸ, ਅਪਰੋਕਸੀਮੇਟ ਦਸ।
ਤੇ ਬਰਾਮਦ ਕੀ ਕੀ ਸਮਾਨ ਹੋਇਆ?
ਹਾਂ, ਬਰਾਮਦ ਫਿਲਹਾਲ ਅਸੀਂ ਜਿਹੜਾ ਇੱਕ ਅਕਿਊਜ਼ਡ ਕਪਲ ਹੈ ਉਹ ਤੋਂ ਅਸੀਂ ਏਅਰਪੈਡ ਬਰਾਮਦ ਕੀਤਾ ਤੇ ਸੋਹਣ ਲਾਲ ਤੋਂ ਅਸੀਂ ਐਪਲ ਘੜੀ ਸਮਾਰਟ ਬਸ ਉਹਦੀ ਉਹ ਬਰਾਮਦ ਕਰ ਲਈ ਤੇ ਰਾਮ ਕੁਮਾਰ ਤੋਂ ਏਅਰ ਟੈਗ ਅਤੇ ਜਿਹੜਾ ਤਰਸ਼ੂਲ ਹੈ ਇਹ ਤੋਂ ਫਿਲਹਾਲ ਹਜੇ ਬਰਾਮਦਗੀ ਕੋਈ ਨਹੀਂ ਹੋਈ ਹੈ।
ਇਹ ਜਿਹੜੇ ਚਾਰ ਅਕਿਊਜ਼ਡ ਤੁਸੀਂ
ਇਹਨਾਂ 'ਚੋਂ ਦੋ ਬੰਦੇ ਬੇਸਿਕਲੀ ਬਿਹਾਰ ਦੇ ਆ, ਇੱਕ ਬੇਸਿਕਲੀ ਬੰਦਾ ਨੇਪਾਲ ਦਾ ਤੇ ਇੱਕ ਕੁੰਬੜਾ ਮੋਹਾਲੀ।
ਜੀ।
ਤੇ ਇਹਦੇ ਜਿਹੜਾ ਮੋਹਾਲੀ ਵਾਲਾ ਕੁੰਬੜਾ ਵਾਲਾ, ਇਹਦੇ ਅਗੇਂਸਟ ਇੱਕ ਮੁਕੱਦਮਾ ਪਹਿਲਾਂ ਵੀ ਚੋਰੀ ਦਾ ਥਾਣੇ ਸੁਹਾਣੇ ਵਿੱਚ ਦਰਜ ਹੈ ਦੋ ਹਜ਼ਾਰ ਬਾਈ ਦਾ।
ਠੀਕ ਹੈ ਜੀ।
ਹਾਂਜੀ, ਸਾਡੀ ਪਰਮਾਨੈਂਟਲੀ ਡਿਊਟੀ ਹੈ ਉਹ ਤਾਂ ਸਟੇਸ਼ਨ ਤੇ ਤਾਂ ਚੱਲਦੀ ਰਹਿੰਦੀ ਹੈ, ਰੇਲਵੇ ਸਟੇਸ਼ਨ ਅਨੰਦਪੁਰ ਸਾਹਿਬ ਤੇ ਕੀਰਤਪੁਰ ਸਾਹਿਬ ਅਤੇ ਭਨੂਪੜੀ, ਇਹ ਤਿੰਨੇ ਇਸ ਚੌਕੀ ਜੁਰਿਸਡਿਕਸ਼ਨ ਪੈਂਦੇ ਆ।
ਇਸ ਤਰ੍ਹਾਂ ਰੈਗੂਲਰ ਜੀ।
ਤੇ ਫਿਰ ਵੀ ਰੈਂਡਮ ਤੌਰ ਤੇ ਜਿਹੜਾ ਉਹ ਰੇਲਵੇ ਟਰੈਕ ਤੇ ਵੀ ਜਿਹੜੀ ਚੈਕਿੰਗ ਕੀਤੀ ਜਾਂਦੀ ਹੈ।
ਕੋਈ ਹੈ ਇਸ ਤਰ੍ਹਾਂ ਦਾ ਅੱਗੇ ਭਵਿੱਖ?
ਕੱਲ੍ਹ ਵੀ ਕੱਲ੍ਹ ਵੀ ਇਸ ਵਿਸ਼ੇ 'ਚ ਮੇਰੀ ਸਿਟੀ ਇੰਚਾਰਜ ਨਾਲ ਮੀਟਿੰਗ ਹੋਈ ਹੈ ਅਨੰਦਪੁਰ ਸਾਹਿਬ ਨਾਲ ਤੇ ਅੱਗੇ ਵਾਸਤੇ ਅਸੀਂ ਉਹਨਾਂ ਨਾਲ ਮਿਲ ਕੇ ਤੇ ਇਹੋ ਜਿਹੇ ਬੰਦਿਆਂ ਨੂੰ ਅਸੀਂ ਰੇਲਵੇ ਟਰੈਕ 'ਤੇ ਅ, ਕਰਾਂਗੇ ਡਿਟੈਕਟ ਤੇ ਜਾਂ ਜਿੱਥੇ ਵੀ ਕਿਤੇ ਹੋਰ ਪਾਸੇ ਮਿਲ ਮਿਲਦੇ ਹੋਏ ਲੱਭਾਂਗੇ ਇਹਨਾਂ ਨੂੰ।
ਸਰ, ਜਿੰਨੇ ਬੰਦੇ ਤੁਹਾਡੇ ਕੋਲ
ਕੋਲ ਫਿਲਹਾਲ ਕਿਸੇ ਕੋਲ ਨਾ ਕੋਈ ਆਧਾਰ ਕਾਰਡ ਹੈ, ਨਾ ਹੀ ਕੋਈ ਹੋਰ ਪੈਨ ਕਾਰਡ ਹੈ, ਨਾ ਕੋਈ ਆਇਡੈਂਟੀਫਿਕੇਸ਼ਨ ਦੀ ਕੋਈ ਚੀਜ਼ ਨਹੀਂ ਹੈ।
ਜੀ।
ਵਿਕਟਮ ਨੂੰ ਕੱਲ ਨੌਂ ਵਜੇ ਹੀ ਡਿਸਚਾਰਜ ਕਰਤਾ ਸੀ।
ਜੀ।
ਜਿਹੜੀਆਂ ਉਹਦੇ ਦੋ ਇੰਜਰੀਜ਼ ਹਨ, ਉਹ ਸਿੰਪਲ ਤੇ ਬਲੰਟ ਹੈਗੀਆਂ, ਕੋਈ ਖਤਰੇ ਵਾਲੀ ਗੱਲ ਨਹੀਂ ਹੈ ਤੇ ਇਸ ਸਮੇਂ ਉਹ ਅਨੰਦਪੁਰ 'ਚ ਪ੍ਰੈਜ਼ੈਂਟ ਹੈਗੇ।
ਠੀਕ ਹੈ ਜੀ। ਠੀਕ ਹੈ ਜੀ। ਉਹਨਾਂ ਦਾ ਪਾਸਪੋਰਟ ਵੀ ਸੁਣਿਆ ਸੀ ਕਿ
ਤੇ ਸਾਨੂੰ ਨੂੰ ਅਸੀਂ ਜਿਹੜਾ ਲੱਭਣ ਲਈ ਇਹ, ਅ, ਉਪਰਾਲੇ ਕਰ ਰਹੇ ਹਾਂ। ਇਹਨਾਂ ਦਾ ਵੀ ਰਿਮਾਂਡ ਲੈ ਰਹੇ ਹਾਂ ਤੇ ਜਿਹੜੇ ਇਹਨਾਂ ਦੇ ਸਾਥੀ ਉਹਨਾਂ ਦੀ ਵੀ ਤਲਾਸ਼ ਕਰ ਰਹੇ ਹਾਂ ਤੇ ਮੇ ਵੀ ਸਾਨੂੰ ਅ, ਬੜੀ ਆਸ ਹੈ ਕਿ ਅਸੀਂ ਕਰ ਲਾਂਗੇ, ਉਹਨਾਂ ਨੂੰ ਲੱਭ ਲਾਂਗੇ।
Um, yeah, I just want to thank the, the Punjab Police for all of their hard work. I mean, seeing the whole group of them work um, tirelessly day and night um, to help solve the case, to apprehend the suspects. Um, and they've been like very friendly and, um, you know, very helpful along the way. So uh, I really want to thank them for all of their hard work.